ਨਾਨਕ ਹੋਸੀ ਭਿ ਸੱਚ। ਅਸ਼ਟਪਦੀ। ਸਤ ਸਤ ਸੇਵਦਾਰ, ਨਾਮ ਸਤ ਸਤ ਧਿਆਵਨਹਾਰ। ਆਪੇ ਗੁਣ ਆਪੇ ਗੁਣਕਾਰੀ। ਸੁਰਤ ਸਤ ਸਤ ਜਸ ਸੰਤਾ। ਨਾਨਕ ਸਤ ਸਤ ਪ੍ਰਭ ਸੋਈ। ਕਰਨ ਕਰਾਵਨ ਤਿਨ ਮੂਲ ਪਛਾਨਿਆ। ਹਰ ਗਿਆਨ ਤਿਸ ਮਨ ਪ੍ਰਗਟਾਇਆ। ਜਿਸ ਉਪਜਿਆ ਤਿਸ ਮਾਹੇ ਸਮਾਨਾ। ਆਪੋ ਭਿੰਨ ਨਾ ਕਹਿਣਾ ਜਾਈ। ਨਾਰਾਇਣ ਮਿਲੇ ਨਾਨਕ ਏਕ।
ਯਾਰ, ਆਪਾਂ ਨੂੰ ਮੈਨੂੰ ਭੁੱਖ ਲੱਗ ਗਿਆ, ਮੈਂ ਆਪਾਂ ਚੱਲਣ ਨਹੀਂ ਦੇ, ਬਾਅਦ ਚ ਬਣਾ ਲਈ ਵੀਡੀਓ।
ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਈ।
ਪੂਰਨ ਹੋਏ ਹਰ ਦਾਨ ਪੁਰਖ ਹਰ ਘਟ ਸਭ ਸੋਏ, ਸਭ ਤੇ ਊਚ ਆਏ ਅਸਥਾਨ, ਔਰ ਨ ਹੋਵੇ ਆਵਨ ਜਾਨ। ਹਰ ਤਨ ਖਾਟ ਚਲੇ ਜਨ ਸੋਏ, ਨਾਨਕ ਜੀਸ ਪ੍ਰੇਮ ਚਾਂਦ ਰਿਦ ਨਵ ਨੇਤ, ਬੁੱਧ ਗਿਆਨ ਸਰਬ ਕੈ ਸੇਤ, ਵਿਦਿਆ ਤਪ ਜੋਗ ਪ੍ਰਭ ਧਿਆਨ, ਗਿਆਨ ਸੇਤ ਊਤਮ ਇਸ਼ਨਾਨ। ਚਾਰ ਪਦਾਰਥ ਕਮਲ ਪ੍ਰਗਾਸ, ਸਭ ਕੈ ਮਾਤ ਸਗਲ ਦੇ ਉਦਾਸ। ਸੁੰਦਰ ਚਤਰ ਦਤ ਕਾ ਬੇਟਾ, ਸਮੁੰਦਰ ਦੀ ਏਕ ਏ ਫਲ ਤਿਸ ਜਨ ਕੇ ਮੁਖ ਬਾਣੀ, ਗੁਰੂ ਨਾਨਕ ਨਾਮ ਬਚਨ ਮਨ ਸੋਨੇ। ਏਹੋ ਨਿਧਾਨ ਜਪੇ ਮਨ ਕੋਇ, ਸਭ ਜੁਗ ਮੈਂ
ਤਾਂ ਕੀ ਗਤ ਹੋਏ।
ਗੋਬਿੰਦ ਨਾਮ
ਤੁਨ ਬਾਣੀ ਸ਼ਾਸਤਰ ਪੇਜ ਪਖਾਨੀ। ਦੀਜੈ ਖੋਲ ਕਿਵਾੜ ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਗੇ ਥਾਂ ਦੇ ਦਰਬਾਰ, ਦਰ ਮੰਗੇ ਥਾਂ ਦੇ ਦਰਬਾਰ।
ਦਰਬਾਰ, ਦਰ ਮੰਗੇ ਥਾਂ ਦੇ ਦਰਬਾਰ। ਕਰੇਗੋ ਮੇਰੀ ਤੁਝ ਬਿਨ ਸੁਰਤ ਕਰੇਗੋ ਮੇਰੀ, ਕਰੇਗੋ ਮੇਰੀ ਤੁਝ ਬਿਨ ਸੁਰਤ ਕਰੇਗੋ ਮੇਰੀ। ਦੀਜੈ ਖੋਲ ਕਿਵਾੜ ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ ਦਰਸ਼ਨ ਦੀਜੈ, ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ ਦਰਸ਼ਨ ਦੀਜੈ।
ਵੇਖ ਲੋ।
ਤੁਮ ਤਨ ਤਨੀ ਉਧਾਰਥ ਆਗੀ, ਤੁਮ ਤਨੀ ਉਦਾਰਥ ਆਗੀ। ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ ਦਰਸ਼ਨ ਦੀਜੈ, ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਮਾਂਗੋ ਸਭ ਦੇਖੋ। ਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ, ਰਾਮਦਾਸ ਸਤਿਗੁਰੂ ਕਹਾਵੈ। ਪੂਰਨ ਖਟਾਇਆ, ਪੂਰਨ ਖਟਾਇਆ। ਸਰ ਵਿੱਚ ਜੋਤ ਜਗਾਵੈ, ਅੰਮ੍ਰਿਤ ਸਰ ਵਿੱਚ ਜੋਤ ਜਗਾਵੈ, ਅੰਮ੍ਰਿਤ ਸਰ ਵਿੱਚ ਜੋਤ ਜਗਾਵੈ। ਡੇਠੇ ਸਭੇ ਥਾਵ ਦੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਪੂਰਨ ਥਾਲ ਖਟਾਇਆ, ਵਿੱਚ ਜੋਤ ਜਗਾਵੇ, ਅੰਮ੍ਰਿਤ ਸਰ ਵਿੱਚ ਜੋਤ ਜਗਾਵੇ, ਅੰਮ੍ਰਿਤ ਸਰ ਵਿੱਚ ਜੋਤ ਜਗਾਵੇ। ਜੋ ਮੰਗੇ ਠਾਕੁਰ ਆਪਣੇ ਤੇ, ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਉਹਾ ਸੱਚ ਹੋਵੈ, ਈਹਾ ਉਹਾ ਸੱਚ ਹੋਵੈ। ਲੇਖੇ ਕਤੇ ਨ ਛੂਟੀਐ, ਲੇਖੇ ਕਤੇ ਨ ਛੂਟੀਐ। ਖਿਨ ਖਿਨ ਭੂਲਨ ਹਾਰ, ਖਿਨ ਖਿਨ ਭੂਲਨ ਹਾਰ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਨਾ। ਤਨ ਤਨ ਪਿਤਾ ਤਨ ਤਨ ਕੁਲ, ਤਨ ਤਨ ਪਿਤਾ ਤਨ ਤਨ ਕੁਲ।
ਜਨਨੀ ਜਨ ਗੁਰ ਜਨਿਆ ਮਾਏ, ਧੰਨ ਸੋ ਜਨਨੀ ਜਿਨ ਗੁਰ ਜਨਿਆ ਮਾਏ।
ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਨਿਤ ਆਵੈ ਧਾਇ, ਸਭ ਥਾਈ ਹੋਏ ਸਹਾਇ। ਬਹਾਦਰ ਸਿਮਰਿਐ।
ਤੇਗ ਬਹਾਦਰ ਸਿਮਰਿਐ।
ਕਰਨ ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਜੀ। ਸਤਨਾਮ ਸਤਨਾਮ ਨਾਮ ਜੀ। ਵਾਹਿਗੁਰੂ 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 ਜੀ। ਨਾਮ ਸਤਨਾਮ ਨਾਮ ਜੀ। ਵਾਹਿਗੁਰੂ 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 ਜੀ। ਸਤਨਾਮ ਸਤਨਾਮ ਜੀ। ਸਤਨਾਮ ਨਾਮ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।